ਆ ਮੈਨਾਂ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਆ ਜਾਨੀ ਸੰਤੀ ਪਟਿਆਲਾ ਦਾ ਜਿਹੜੇ ਸਾਨੂੰ ਮੌਕੇ ਮੌਕੇ ਤੇ ਜਦੋਂ ਵੀ ਲੋੜ ਪੈਂਦੀ ਹੈ ਜਦੋਂ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਜਿਸ ਤਰ੍ਹਾਂ ਦਾ ਵੀ ਸਮਾਨ ਦੀ ਲੋੜ ਹੁੰਦੀ ਆ ਸਾਨੂੰ ਗਰੀਬ ਮਰੀਜ਼ਾਂ ਦੇ ਲਈ ਜਾਂ ਐਮਰਜੈਂਸੀ ਦੇ ਲਈ ਇਹ ਸਾਨੂੰ ਪ੍ਰੋਵਾਈਡ ਕਰਦੇ ਰਹਿੰਦੇ ਨੇ ਜੀ ਹੁਣ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਥੋੜੇ ਜੇ ਸਟ੍ਰਕਚਰ ਤੇ ਜੇ ਹੋ ਸਕਦਾ ਤਾਂ ਵੀਲਚੇਅਰ ਅੱਜ ਵੀ ਉਸ ਉਸ ਦੇ ਸਬੰਧ ਦੇ ਵਿੱਚ ਇਹਨਾਂ ਨੇ ਸਾਨੂੰ ਤਿੰਨ ਸਟ੍ਰਕਚਰ ਜੀ ਤੇ ਇੱਕ ਵੀਲਚੇਅਰ ਐਮਰਜੈਂਸੀ ਨੂੰ ਦੇਖਦੇ ਹੋਏ ਸਾਨੂੰ ਇਹ ਸੇਵਾ ਦੇ ਵਿੱਚ ਦੇ ਕੇ ਜਾ ਰਹੇ ਨੇ ਮੈਂ ਬਹੁਤ ਧੰਨਵਾਦਿਆਂ ਦੀ ਸਾਡੀ ਸਾਰੀ ਐਡਮਿਨਿਸਟ੍ਰੇਸ਼ਨ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਨਾ ਜਾਨੀ ਸ਼ਾਂਤੀ ਰਿੰਦਰਾ ਹਸਪਤਾਲ ਦੇ ਵਿੱਚ ਪਿਛਲੇ ਮੈਨੂੰ ਲੱਗਦਾ ਨਹੀਂ ਕਿ 15-20 ਸਾਲਾਂ ਤੋਂ ਹੋ ਗਿਆ ਕਿ ਸਾਡੀ ਸੇਵਾ ਕਰ ਰਹੇ ਨੇ ਗ੍ਰੀਮ ਰਿਜਾਂ ਦੀ ਜਦੋਂ ਵੀ ਲੋੜ ਪੈਂਦੀ ਹੈ ਚਾਹੇ ਉਹ ਦਵਾਈਆਂ ਹੋਣ ਚਾਹੇ ਗਲੂਕੋਜ਼ ਹੋਵੇ ਜੀ ਚਾਹੇ ਇੰਜੈਕਸ਼ਨ ਹੋਣ ਜਾਂ ਹੋਰ ਕੋਈ ਵੀ ਆਈਟਮ ਹੋਵੇ ਇਹਨਾਂ ਤੋਂ ਇਲਾਵਾ ਇਸਟ੍ਰਚਰ ਤੇ ਬੀਚੇੜ ਤੋਂ ਇਲਾਵਾ ਇਹ ਉਦੋਂ ਵੀ ਸਾਨੂੰ ਦੇ ਜਾਂਦੇ ਨੇ ਜੀ ਜੋ ਬੇਲੇ ਕੇ ਬੇਲੇ ਜਦੋਂ ਵੀ ਲੋੜ ਪੈਂਦੀ ਹੈ ਸੋ ਇਸ ਲਈ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਰਿੰਦਰਾ ਹਸਪਤਾਲ ਦੀ ਮੈਂ ਆਪਣੇ ਵੱਲੋਂ ਖਾਸ ਤੌਰ ਤੇ ਛਾਬੜਾ ਜੀ ਸ਼ਰਮਾ ਜੀ ਸਾਡੇ ਕੋਲੇ ਖੜੇ ਨੇ ਜੀ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ ਜੀ ਦੇਖੀ ਜਾਵੇ ਦਿਨ ਦੇ ਦੋ ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ ਮੈਂ ਦੱਸਦਾ ਜੀ ਸੰਭਾਲਦੇ ਵੀ ਦੇਖੋ ਇਹਨਾਂ ਇਹ ਨਾ ਸੰਭਾਲਦੇ ਨਾਲ-ਨਾਲ ਇਹ ਰਿਪੇਅਰ ਵੀ ਕਈ ਵਾਰੀ ਕਰ ਜਾਂਦੇ ਨੇ ਜੀ ਤੀਸਰੀ ਜਿਹੜੀ ਗੱਲ ਹੈ ਨਾਲ ਹੀ ਮੈਂ ਤੁਹਾਨੂੰ ਦੱਸਦਾ ਸਾਡੇ ਕੋਲੇ ਸਟੋਰ ਦੇ ਵਿੱਚ ਅਸੀਂ ਆਪਣੇ ਲੈਵਲ ਦੇ ਉੱਤੇ ਵੈਲਡਰ ਵੀ ਲਾਇਆ ਹੋਇਆ ਵੈਲਡਰ ਵਾਲੇ ਨੂੰ ਉਹਨੂੰ ਸਮਾਨ ਵੀ ਦਿੱਤਾ ਹੋਇਆ ਜੀ ਅਤੇ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਨਾਲ ਦੀ ਨਾਲ ਅਸੀਂ ਰਿਪੇਅਰਾਂ ਵੀ ਕਰਾਈ ਚੱਲੀਏ ਕਰਦੇ ਰਹਿੰਦੇ ਆ ਜੀ ਅਸੀਂ ਜਾਨੀ ਸਮਿਤੀ ਵੱਲੋਂ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪੈਂਦੀ ਹੈ ਚਾਹੇ ਰਜਿੰਦਰਾ ਹਸਪਤਾਲ ਹੋਵੇ ਜਾਂ ਕੋਈ ਹੋਰ ਸੰਸਥਾਨ ਹੋਵੇ ਉਹ ਸੇਵਾ ਹਮੇਸ਼ਾ ਕਰਦੇ ਰਹਿੰਦੇ ਨੇ ਅੱਜ ਜਾਨੀ ਸਮਿਤੀ ਵੱਲੋਂ ਤਿੰਨ ਸਟੇਚਰ ਤੇ ਇੱਕ ਵੀਲਚੇਅਰ ਦਿੱਤੀ ਗਈ ਹੈ ਅ ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਨੂੰ ਇੱਕ ਆਖ ਨਜ਼ਰ ਆ ਰਹੀ ਸੀਗੀ ਤੇ ਉਹਨਾਂ ਨੇ ਜਨਿਤ समिती ਨੂੰ ਵੀ ਬੇਨਤੀ ਕੀਤੀ ਤੇ ਜਨਿਤ समिती ਦੇ ਪ੍ਰਧਾਨ ਸ੍ਰੀ ਐਸ ਕੇ ਗੋਤਮ ਜੀ ਤੇ ਜਰਨਲਿਸਟਰ ਸ੍ਰੀ ਵਿਨੋਦ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਛਾਬੜਾ ਜੀ ਮੈਡਮ ਸਾਹੀਵਾਲ ਤੇ ਬਾਕੀ ਸਾਰੀ ਟੀਮ ਵੱਲੋਂ ਇਹ ਜਿਹੜੀ ਹੈਗੀ ਸੇਵਾ ਮੁਹੱਈਆ ਕਰਵਾਈ ਗਈ ਹੈ ਜਾਨੀ ਸਮਿਤੀ ਕਜਹੀ ਸਮਿਤੀ ਹੈ ਜਿਹੜੀ ਸਮੁੱਚੇ ਖੇਤਰਾਂ 'ਚ ਕੰਮ ਕਰ ਰਹੀ ਹੈ ਵਾਤਾਵਰਣ ਦੇ ਖੇਤਰ 'ਚ ਕੰਮ ਕਰ ਰਹੀ ਹੈ ਸਿਹਤ ਦੇ ਖੇਤਰ 'ਚ ਕੰਮ ਕਰ ਰਹੀ ਹੈ ਸਿੱਖਿਆ ਦੇ ਖੇਤਰ 'ਚ ਕੰਮ ਕਰ ਰਹੀ ਹੈ ਜ਼ਰੂਰਤਮੰਦਾਂ ਦੇ ਰਾਸ਼ਨ ਦੇ ਖੇਤਰ 'ਚ ਕੰਮ ਕਰ ਰਹੀ ਹੈ ਜ਼ਰੂਰਤਮੰਦਾਂ ਨੂੰ ਦਵਾਈਆਂ ਦੇ ਖੇਤਰ 'ਚ ਕੰਮ ਕਰ ਰਹੀ ਹੈ ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ ਤੇ ਮੈਂ ਜਾਨੀ ਸਮਿਤੀ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਹੜੇ ਸਮੇਂ-ਸਮੇਂ ਤੇ ਜ਼ਰੂਰਤਮੰਦਾਂ ਦੀ ਜਿਹੜੀ ਆ ਉਹ ਸੇਵਾ ਕਰਦੇ ਨੇ ਧੰਨਵਾਦ ਅਫਸਰ ਜੀ ਇਹ ਮੰਗਦੇ ਆ ਲੇਕਿਨ ਜਾਨੀ ਸਮਿਤੀ ਵੱਲੋਂ ਦਿੱਤੇ ਲੇਕਿਨ ਇਹ ਬਾਹਰ ਕੋਈ ਹੈ ਨਹੀਂ ਲਤ ਨਹੀਂ ਹੈ ਕਿਸੇ ਦਾ ਕੁਝ ਨਹੀਂ ਹੈ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਤੇ ਹੁਣੇ ਤੁਸੀਂ ਹ ਰੇਖੀ ਸਾਹਿਬ ਨੂੰ ਡਾਕਟਰ ਸਾਹਿਬ ਤੋਂ ਵੀ ਸਵਾਲ ਕੀਤਾ ਸੀਗਾ ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਦੱਸਣ ਦੀ ਪਰ ਇਹ ਜ਼ਰੂਰਤ ਹੈ ਇਸ ਗੱਲ ਦੀ ਕਿ ਜਿੰਨਾ ਸਮਾਨ ਨਾਵੇਂ ਉਹਦੇ ਸੰਭਾਲ ਕੇ ਜਿੰਨਾ ਜ਼ਿਆਦਾ ਦਿਨ ਤੱਕ ਚਲਾਇਆ ਰੱਖ ਕੇ ਉਹਨਾਂ ਜਿਆਦਾ ਵਧੀਆ ਪਰ ਸਰਕਾਰੀ ਸੰਸਥਾਨ ਹੋਣ ਕਰਕੇ ਕਈ ਵਾਰ ਜਿਹੜੀ ਹੈਗੀ ਇਹ ਚੀਜ਼ ਅਣਗੌਲੀ ਹੋ ਜਾਂਦੀ ਹੈ ਥੈਂਕ ਯੂ ਓਕੇ ਆਇਕ ਮੈਂ ਚੰਗੀ ਆਜੋ ਆਗੇ ਹਾਂਜੀ ਹਾਂਜੀ ਫਰਮਾ ਜੀ ਅੱਜ ਕੀ ਕੀ ਡੋਨੇਟ ਕੀਤਾ ਰਾਜਿੰਦਰ ਜੀ ਅੱਜ ਮੈਂ ਵਿਨੋਦ ਸ਼ਰਮਾ ਜਾਨੀ ਸੰਤੋ ਮੇਰੇ ਨਾਲ ਚਮਨ ਲਾਲ ਗਰਗ ਜੀ ਸੁਵਿੰਦਰ ਛਾਵੜਾ ਜੀ ਨਾਲ ਸਾਡੇ ਫਰਮਿੰਦਰ ਪਹਿਲਵਾਨ ਜੀ ਬਲਜਿੰਦਰ ਸ਼ਰਮਾ ਜੀ ਜਸਵੀਰ ਸਿੰਘ ਜੀ ਜਿਹੜੇ ਨੂਜ਼ ਇੰਡੀਆ ਦੇ ਚੈਨਲ ਤੇ ਹੈਡ ਹਨ ਨਾਲ ਹੀ ਸਾਡੇ ਪ੍ਰੈਸਰ ਸਾਹਿਬ ਮੈਡਮ ਅਮਰਦੀ ਸਾਹਿਬਾ ਸਾਡੇ ਜੈਨ ਸਾਹਿਬ ਤੇ ਅਸੀਂ ਅੱਜ ਇੱਥੇ ਤਿੰਨ ਸਟੇਚਰ ਦੇ ਵੀਲਚੇਅਰ ਦਿੱਤੀਆਂ ਜਿਹੜੀ ਡਿਮਾਂਡ ਸੀ ਇੱਕ ਐਮਰਜੈਂਸੀ ਇੱਕ ਆਊਟਡੋਰ ਦੇ ਵਿੱਚ ਇੱਕ ਓਪੀਡੀ ਦੇ ਵਾਸਤੇ ਅਸੀਂ ਦਿੱਤੇ ਆ ਸਾਡੀ ਕੋਸ਼ਿਸ਼ ਹੁੰਦੀ ਰਹਿੰਦੀ ਹੈ ਸਾਨੂੰ ਜਿਹੜੇ ਅੱਜ 2 ਵੀਲ ਸਟ੍ਰੈਚਰ ਡੋਨੇਟ ਕੀਤੇ ਆ ਸਾਡੇ ਇੱਕ ਸੰਜੀਤ ਗੋਲਸੀਏ ਉਹਨਾਂ ਨੇ ਦਿੱਤੇ ਆ ਇੱਕ ਸਾਨੂੰ ਸਟ੍ਰੈਚਰ ਸਾਡੇ ਆਪਣੇ ਸਾਡੇ ਮੰਜੂ ਗੁਪਤਾ ਜੀ ਸ਼ੋ ਗੁਪਤਾ ਜੀ ਉਹਨਾਂ ਨੇ ਦਿੱਤੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਚਲੋ ਇੱਕ ਅਸੀਂ ਮੈਂ ਆਪਣੇ ਵੱਲੋਂ ਡੋਨੇਟ ਕੀਤਾ ਸੀ ਵੀ ਜਿੰਨਾ ਕੋਸ਼ਿਸ਼ ਕਰ ਸਕੀਏ ਇੱਥੇ ਡਿਮਾਂਡ ਬੜੀ ਆ ਇੱਥੇ ਮੇਨਟੇਨੈਂਸ ਘਟਾ ਹੈ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ ਪਰ ਜਦੋਂ ਮੌਕੇ ਤੇ ਪੇਸ਼ੈਂਟ ਨੂੰ ਮਿਲਦਾ ਨਹੀਂ ਹੈਗਾ ਕਿਉਂਕਿ ਟੁੱਟ ਜਾਂਦੀ ਹੈ ਇੱਥੇ ਲੋਕ ਸੰਭਾਲਦੇ ਨਹੀਂ ਹੈਗੇ ਸਤਿ ਆਹ ਬੁਫੀਸ ਨਿਕ ਕਰਦਾ ਜਿਹਨੂੰ ਲੋੜ ਆ ਵਿਚਾਰਾ ਫਿਰ ਬੜਾ ਤਰਫਦਾ ਰਹਿੰਦਾ ਤੇ ਸਾਡੀ ਮਿਹਨਤ ਕੋਸ਼ਿਸ਼ ਹੀ ਹੁੰਦੀ ਹੈ ਵੀ ਜਿੰਨਾ ਇਥੇ ਨੂੰ ਸਿਰਫ ਇਹ ਰਿਪੇਅਰ ਵੀ ਕਰਾ ਕੇ ਦਈਏ ਅਸੀਂ ਕੱਲ ਪਰਸੋਂ ਨੂੰ ਹੋਰ ਪਿੱਛੇ ਵੀ ਅਸੀਂ ਵੀ ਚੇ ਰਿਪੇਅਰ ਕਰਾ ਕੇ ਦਈਏ ਅਸੀਂ ਸਟ੍ਰਕਚਰ ਵੀ ਅਸੀਂ ਦੁਬਾਰਾ ਰਿਪੇਅਰ ਕਰਾ ਕੇ ਦਾਂਗੇ ਨਾਲ ਸਰਮਾ ਜੀ ਅਕਸਰ ਦੇਖਿਆ ਜਾਂਦਾ ਹੈ ਸੋ ਐਨ ਜੀਓ ਵੱਲੋਂ ਨਾਲ ਦਿੱਤੇ ਜਾਂਦੇ ਆ ਲੇਕਿਨ ਸਰਕਾਰਾਂ ਆਪਣੀ ਗੁਣਗਾਨ ਕੰਦੀ ਹੈ ਕਿ ਅਸੀਂ ਇਹ ਦਿੱਤਾ ਤੇ ਇੱਕ ਸਮੱਸਿਆ ਵੀ ਹੁੰਦੀ ਇਹਨਾਂ ਦੀ ਸਰ ਇਸ ਤਰ੍ਹਾਂ ਹੈ ਸਾਡੀ ਕੋਸ਼ਿਸ਼ ਹੈ ਸਰਕਾਰ ਨੇ ਆਪਣਾ ਕੰਮ ਕਰਨਾ ਸੋਸਾਇਟੀ ਨੇ ਆਪਣਾ ਕੰਮ ਕਰਨਾ ਸਾਡੀ ਕੋਸ਼ਿਸ਼ ਆ ਵੀ ਇੱਥੇ ਰਿੰਦਰਾ ਹਸਪੀਟਲ ਦੇ ਵਿੱਚ ਜੋ ਸਰਕਾਰ ਕਹਿੰਦੀ ਆ ਉਹਦੇ ਨਾਲੋਂ ਅਸੀਂ ਦੇਖਦੇ ਆ ਬਹੁਤ ਜ਼ਿਆਦਾ ਜ਼ਰੂਰਤ ਆ ਇੱਥੇ ਹੋਰ ਇੰਪਰੂਵਮੈਂਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਆ ਗਵਰਨਮੈਂਟ ਹੋਈ ਆ ਬਹੁਤ ਵੱਡੀ ਕੱਟ ਹੋਈ ਆ ਕਿਉਂਕਿ ਇੱਥੇ ਹਰ ਸਟੇਟਾਂ ਤੋਂ ਬੰਦੇ ਆਉਂਦੇ ਆ ਇੱਥੇ ਡਿਮਾਂਡ ਵੀ ਵੱਡੀ ਆ ਇੱਕ ਇਹਦਾ ਵੀ ਇਹ ਹਸਪੀਟਲ ਬਹੁਤ ਵੱਡਾ ਹੈ ਸਿਟੀ ਸਕੈਨ ਕਿੱਥੇ ਹੁੰਦਾ ਐਕਸ-ਰੇ ਕਿੱਥੇ ਹੁੰਦਾ ਟੈਸਟ ਕਿੱਥੇ ਹੁੰਦਾ ਆ ਆਂ ਜਾਣਦੇ ਵਿੱਚ ਵੀ ਜਿਹੜੀ ਹੈਦੀ ਮੇਨਟੇਨੈਂਸ ਹੈ ਕਉਂਕਿ ਜਿਹੜੇ ਸਟ੍ਰਕਚਰ ਵਗੈਰਾ ਬਣੇ ਉਹਨਾਂ ਬੜੇ ਛੋਟੇ ਲਿਮਟ ਜਗ੍ਹਾ ਵਾਸਤੇ ਹੋਣੇ। ਸੜਕਾਂ ਵੀ ਨਹੀਂ ਆ। ਤੇ ਜਿਹੜੇ ਲੈ ਕੇ ਜਾਂਦੇ ਉਹ ਮਾਰਦੇ, ਟੁੱਟ ਜਾਂਦੀ ਆ। ਸਾਡੀ ਕੋਸ਼ਿਸ਼ ਹੈ ਵੀ ਮੈਕਸਿਮ ਐਸੇ ਅਸੀਂ ਮੈਡੀਸਨ ਦੀ ਵੀ ਹੈਲਪ ਕਰਦੇ ਆ। ਸਾਡੀ ਐਮਬੂਲੈਂਸ ਵੀ ਚੱਲ ਰਹੀ ਆ। ਸਾਡਾ ਇੱਥੇ ਹੋਰ ਵੀ ਅਸੀਂ ਵਾਰਡਨ ਚ ਵੀ ਜੋ ਕੋਸ਼ਿਸ਼ ਹੁੰਦੀ ਆ, ਇੱਥੇ ਸਰਾ ਉਹ ਵੀ ਅਸੀਂ ਮੇਨਟੇਨ ਕਰਦੇ ਆ। ਸਾਡੀ ਕੋਸ਼ਿਸ਼ ਹੈ ਮੈਂ ਇਹ ਲੋਕਾਂ ਕਰਾਂ ਵੀ ਸਾਡੇ ਜਿਹੜੇ ਪ੍ਰੋਜੈਕਟ ਚੱਲਦੇ ਆ, ਚਾਹੇ ਹਸਪੀਟਲ ਦਾ, ਚਾਹੇ ਐਜੂਕੇਸ਼ਨ ਦਾ, ਚਾਹੇ ਪਲਾਂਟੇਸ਼ਨ ਦਾ, ਵੀ ਸਾਡੇ ਤੇ ਮੈਂਬਰ ਬਣੋ। ਜਿੰ